ਤੁਸੀਂ ਇੱਕ ਗਾਣਾ ਤਾਂ ਸੁਣਿਆ ਹੀ ਹੋਵੇਗਾ, ਇਹਨਾਂ ਘੋੜੀਆਂ ਕਬੂਤਰਾਂ ਨੇ ਪੱਟ ਤੇ ਪੁੱਤ ਸਰਦਾਰਾਂ ਦੇ। ਤੇ ਇੱਕ ਹੋਰ ਬਹੁਤ ਹੀ ਮਸ਼ਹੂਰ ਲਾਈਨ ਹੈ ਗਾਣੇ ਦੀ ਕਿ ਬਸ ਇੱਕ ਸ਼ੌਂਕ ਕਬੂਤਰਬਾਜੀ ਦਾ। ਜਿਸ ਬੰਦੇ ਨੂੰ ਕਬੂਤਰ ਰੱਖਣ ਦਾ ਸ਼ੌਂਕ ਪੈ ਜਾਵੇ, ਉਹ ਨਹੀਂ ਫਿਰ ਛੇਤੀ ਜਾਂਦਾ ਅਤੇ ਬੰਦਾ ਵੀ ਪੂਰਾ ਜ਼ੋਰ ਲਗਾ ਦਿੰਦਾ ਆਪਣੇ ਇਸ ਸ਼ੌਂਕ ਨੂੰ ਪੁਗਾਉਣ ਵਾਸਤੇ। ਪਹਿਲਾਂ ਜਿਸ ਬੰਦੇ ਨੇ ਕਬੂਤਰ ਰੱਖੇ ਹੁੰਦੇ ਸੀ, ਉਹ ਜ਼ਿਆਦਾ ਇਹਨਾਂ ਤੋਂ ਪੈਸੇ ਨਹੀਂ ਸੀ ਕਮਾ ਪਾਉਂਦਾ, ਪਰ ਹੁਣ ਸਮਾਂ ਕੁਝ ਹੋਰ ਹੈ, ਹੁਣ ਸਮਾਂ ਬਦਲ ਗਿਆ। ਅੱਜ ਕੱਲ੍ਹ ਕਬੂਤਰਾਂ ਦੀਆਂ ਉਡਾਰੀਆਂ ਲਗਵਾਈਆਂ ਜਾਂਦੀਆਂ ਨੇ ਅਤੇ ਜਿਸ ਬੰਦੇ ਦੇ ਕਬੂਤਰ ਸਭ ਤੋਂ ਜ਼ਿਆਦਾ ਸਮਾਂ ਅਸਮਾਨ ਦੇ ਵਿੱਚ ਉੱਡਦੇ ਆ, ਉਸ ਨੂੰ ਬਹੁਤ ਵੱਡੇ ਵੱਡੇ ਇਨਾਮ ਵੀ ਦਿੱਤੇ ਜਾਂਦੇ ਆ। ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ਜੋ ford 3600 tractor ਦੇਖ ਰਹੇ ਹੋ, ਇਸ ਪੰਜਾਬੀ ਨੇ ਕਬੂਤਰਾਂ 'ਚ ਜਿੱਤਿਆ ਹੈ। ਕਿਉਂ ਹੁਣ ਤੁਸੀਂ ਵੀ ਹੋ ਗਏ ਨਾ ਹੈਰਾਨ? ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਇਹ ford tractor Ambala ਦੇ ਨਸਰੋਲੀ ਪਿੰਡ ਤੋਂ ਇਸ ਪੰਜਾਬੀ ਨੇ ਕਬੂਤਰਾਂ ਦੇ ਮੁਕਾਬਲੇ 'ਚ ਜਿੱਤਿਆ ਹੈ। ਤੇ ਅੱਜ ਫਿਰ ਮੋਹਾਲੀ ਦੇ ਪਿੰਡ ਮਟਰਾਂ ਵਾਲੇ ਵਿੱਚ ਘੋੜੀਆਂ ਦੇ ਮੇਲੇ 'ਚ ਇਸ ਵੀਰ ਨੂੰ ਬੁਲਾ ਕੇ ਉਚੇਚਾ ਸਨਮਾਨ ਕੀਤਾ ਗਿਆ ਹੈ।
ਉਹ ਵੀ ਆ ਜਾਣ ਸਟੇਜ ਤੇ।
ਤੇ ਨਸਰੌਲੀ ਪਿੰਡ ਤੋਂ ਇਹ tractor ਜਿੱਤਿਆ ਸੀਗਾ।
ਉਹ ਵੀ ਆਪਣਾ ਪ੍ਰਾਪਤ ਕਰਨ ਦੀਪ ਮਟਰਾ।
ਖਾਲਸਾ ਜੀ, ਰਾਮਦੇਵ tractor ਤੇ ਵੀ ਇੱਕ ਐਮਐਲਏ ਸਾਹਿਬ ਨਾਲ ਯਾਦਗਾਰੀ ਫੋਟੋ ਵੀ tractor ਨਾਲ ਕਰਾਓ।
ਹੁਣ ਐਮਐਲਏ ਸਾਹਿਬ ਦਾ ਸਾਰੇ ਕਲੱਬ ਦੇ ਮੈਂਬਰ ਇਕੱਠੇ ਹੋ ਕੇ ਸਨਮਾਨ ਕਰਨ ਜਾ ਰਹੇ ਨੇ। ਇੱਕ ਯਾਦਗਾਰੀ
ਜੋਤ ਹਿੱਸਾ ਤੇ ਨਸਰੌਲੀ ਦਾ ਫਿਰ
ਸਾਰੇ ਕਲੱਬ ਦੇ ਮੈਂਬਰਾਂ ਨਾਲ।
ਇੱਥੇ ਰੋਕ ਲਈ ਵੀਰੇ, ਇੱਥੇ ਪਿੱਛੇ ਨੂੰ ਇੱਥੇ ਖੜਾ ਲਓ, ਖੜਾ ਲਓ, ਖੜਾ ਲਓ ਇੱਥੇ। ਇਹ ਵੀ ਉਸੇ ਸਥਾਨ ਤੋਂ, ਨਸਰੌਲੀ ਤੋਂ। ਇਹ ਵੀਰ ਜਿਹੜਾ ਆਪ ਚਲਾਉਂਦਾ ਵਾ ਕਹਿੰਦਾ ਇਹ ਨਹੀਂ ਬਾਜੀ। ਆ tractor ਬਾਈ ਜੀ ਖੁਸ਼ੀ ਖੇੜਿਆਂ ਦੇ ਹੀ ਮੇਲੇ ਹੁੰਦੇ ਆ। ਨਸਰੌਲੀ ਵੀਰ ਵੱਡਾ ਸਤਿਕਾਰ ਆ ਵੀਰੋ।
ਦੀਪ ਮਟਰਾ, ਉਹ ਵੀ ਸਟੇਜ ਤੇ ਪਹੁੰਚਣ। ਦੀਪ ਮਟਰਾ ਜੀ।
ford ਦਾ ਫਰਾਟਾ ਉਵੇਂ ਜਿਵੇਂ ਆ ਵੀਰ ਹੋਣਾਂ ਨੇ ਤਿਆਰ ਕਰਕੇ ਰੱਖਿਆ ਹੋਇਆ। ਕਹਿੰਦੇ ਬਹੁਤ ਸੋਹਣਾ ਨਸਰੌਲੀ ਵਾਲਿਆਂ ਨੇ ਤਿਆਰ ਕੀਤੇ, ਐਵੇਂ ਨਹੀਂ ਵੀ ਕੰਮ ਟਪਾਊ ਵਾਲੇ ਸੀਗੇ, ਵਧੀਆ tractor ਦਿੱਤੇ ਆ।
ਬਿੱਟੂ ਮਟਰਾ ਜੀ।
ਉਹੀ ਨਹੀਂ ਰਾਜਨੀਤੀ ਦੀ ਡੋਰ ਫੜੀ ਫਿਰਦੇ, ਕੁਲਵੰਤ ਸਿੰਘ ਘੋੜੇ ਦੀ ਡੋਰ ਫੜੀ ਫਿਰਦੇ, ਜਿਹਨੇ ਘੋੜੇ ਦੀ ਡੋਰ ਫੜ ਲਈ ਤਾਂ ਰਾਜਨੀਤੀ ਖਿਸਕਣ ਨਹੀਂ ਦਿੰਦੇ ਫਿਰ। ਐਵੇਂ ਨਾ ਕੋਈ ਬੰਦਾ ਸਮਝ ਲਏ। ਬਹੁਤ ਧੰਨਵਾਦ। ਜੇਤੂ tractor ਦੇ ਕੋਲੇ ਤੇ ਨੂਰੇ ਦਾ ਬਾਈ ਜਤਿੰਦਰ ਬਾਕਰਪੁਰ ਵਾਲੇ ਦਾ ਨੂਰੇ ਦਾ ਬੱਚਾ, ਉਸੇ ਖੋਲੀ ਤੇ ਉਸੇ ਘਰ 'ਚ ਖੜਨ ਵਾਲਾ। ਗੁਰੂ ਮਹਾਰਾਜ ਇੱਕ ਨੂਰਾ ਲੈ ਗਿਆ ਤੇ ਦੂਜਾ ਨੂਰਾ ਦੇ ਗਿਆ, ਉਹਦੀਆਂ ਉਹੀ ਹੀ ਰਹਿ ਗਏ। ਬਹੁਤ ਬਹੁਤ ਧੰਨਵਾਦ। ਇੱਕ ਵਾਰੀ ਬਾਈ ਜੀ ਤਾੜੀਆਂ ਮਾਰ ਦਿਓ। ਐਮਐਲਏ ਸਾਹਿਬ ਰੁਖਸਤ ਹੋ ਰਹੇ ਨੇ, ਯਾਦਗਾਰੀ ਫੋਟੋ ਕਰਾ ਕੇ ਬਾਈ ਪਰਮਿੰਦਰ ਹੋਣਾਂ ਦਾ, ਵੀਰ ਕਾਕੇ ਹੋਣਾਂ ਦਾ, ਜਿੱਥੇ ਮਟਰਾ ਨਗਰ ਦੀ ਪੰਚਾਇਤ ਵੱਲੋਂ, ਇਲਾਕੇ ਦੇ ਪੰਚਾਂ ਸਰਪੰਚਾਂ ਵੱਲੋਂ ਬਹੁਤ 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 ਹੀ ਵੱਡਾ ਧੰਨਵਾਦ। ਇੱਕ ਐਮਐਲਏ ਸਾਹਿਬ ਨਾਲ ਯਾਦਗਾਰੀ ਫੋਟੋ ਵੀ tractor ਨਾਲ ਕਰਾਓ।
ਹੁਣ ਐਮਐਲਏ ਸਾਹਿਬ ਦਾ ਸਾਰੇ ਕਲੱਬ ਦੇ ਮੈਂਬਰ ਇਕੱਠੇ ਹੋ ਕੇ ਸਨਮਾਨ ਕਰਨ ਜਾ ਰਹੇ ਨੇ। ਇੱਕ ਯਾਦਗਾਰੀ
ਜੋਤ ਹਿੱਸਾ ਤੇ ਨਸਰੌਲੀ ਦਾ ਫਿਰ
ਸਾਰੇ ਕਲੱਬ ਦੇ ਮੈਂਬਰਾਂ ਨਾਲ।
ਇੱਥੇ ਰੋਕ ਲਈ ਵੀਰੇ, ਇੱਥੇ ਪਿੱਛੇ ਨੂੰ ਇੱਥੇ ਖੜਾ ਲਓ, ਖੜਾ ਲਓ, ਖੜਾ ਲਓ ਇੱਥੇ।